Jalandhar ਦੇ ਵਿੱਚ ਹੋਈ sansanikhez ਲੁੱਟ ਦੀ ਵਾਰਦਾਤ ਤੋਂ ਇਲਾਕੇ ਦੇ ਵਿੱਚ ਦਹਿਸ਼ਤ। ਗਨ ਪੁਆਇੰਟ ਤੇ ਸਾਢੇ ਅੱਠ ਸੌ ਗ੍ਰਾਮ ਸੋਨੇ ਦੇ ਗਹਿਣੇ ਅਤੇ ਦੋ ਲੱਖ ਪੱਚੀ ਹਜ਼ਾਰ ਨਗਦ ਲੁੱਟ ਕੇ ਫਰਾਰ ਹੋਏ ਲੁਟੇਰੇ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਬਾय ਨੇਚਰ। jalandhar ਸ਼ਹਿਰ ਦੇ bhargav camp ਇਲਾਕੇ ਦੇ ਵਿੱਚ ਬੀਤੇ ਦਿਨ ਹੋਈ sansanikhez ਲੁੱਟ ਦੀ ਵਾਰਦਾਤ ਨੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲਾ ਦਿੱਤਾ ਹੈ। ਮੇਨ ਬਾਜ਼ਾਰ ਸਥਿਤ ਵਿਜੇ ਜੁਐਲਰਸ ਦੀ ਦੁਕਾਨ ਤੋਂ ਤਿੰਨ ਲੁਟੇਰੇ ਦਿਨ ਦਹਾੜੇ ਗਨ ਪੁਆਇੰਟ ਤੇ ਸਾਢੇ ਅੱਠ ਸੌ ਗ੍ਰਾਮ ਸੋਨੇ ਦੇ ਗਹਿਣੇ ਅਤੇ ਦੋ ਲੱਖ ਪੱਚੀ ਹਜ਼ਾਰ ਨਗਦ ਲੁੱਟ ਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਏਸੀਪੀ ਅਤੇ ਥਾਣਾ ਭਾਰਗਵ ਕੈਂਪ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਘਟਨਾ ਤੋਂ ਬਾਅਦ ਤੋਂ ਹੀ ਪੁਲਿਸ ਨੇ ਜਾਂਚ ਤੇਜ਼ੀ ਤੋਂ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਚਲਦੇ ਚੰਦ ਘੰਟਿਆਂ ਦੇ ਵਿੱਚ ਹੀ ਤਿੰਨੇ ਆਰੋਪੀਆਂ ਦੀ ਪਹਿਚਾਣ ਕਰ ਲਿੱਤੀ ਗਈ ਹੈ। ਪੁਲਿਸ ਦੇ ਅਨੁਸਾਰ ਆਰੋਪੀਆਂ ਦੀ ਪਹਿਚਾਣ ਕੁਸ਼ਲ, ਕਰਨ ਅਤੇ ਗਗਨ ਦੇ ਰੂਪ ਦੇ ਵਿੱਚ ਹੋਈ ਹੈ। ਤਿੰਨੇ ਜਣੇ ਭਾਰਗਵ ਕੈਂਪ ਇਲਾਕੇ ਦੇ ਹੀ ਰਹਿਣ ਵਾਲੇ ਦੱਸੇ ਜਾ ਰਹੇ ਨੇ। ਆਰੋਪੀਆਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ ਤੇ ਸੂਤਰਾਂ ਦੇ ਅਨੁਸਾਰ ਇਹ ਖੁਲਾਸਾ ਹੋਇਆ ਹੈ ਕਿ ਮਾਮਲਾ ਸਿਰਫ ਲੁੱਟ ਨਹੀਂ ਬਲਕਿ ਰੰਗਦਾਰੀ ਵਸੂਲੀ ਤੋਂ ਜੁੜਿਆ ਵਿਵਾਦ ਵੀ ਹੋ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਲੁਟੇਰੇ ਦੁਕਾਨ ਮਾਲਿਕ ਅਜੇ ਤੋਂ ਪਹਿਲਾਂ ਵੀ ਰੰਗਦਾਰੀ ਵਸੂਲਦੇ ਸਨ ਅਤੇ ਇਸ ਵਾਰ ਰੰਗਦਾਰੀ ਨਾ ਦੇਣ ਤੇ ਉਹਨਾਂ ਨੇ ਦੁਕਾਨ ਦੇ ਵਿੱਚ ਵੜ ਕੇ ਤੋੜਫੋੜ ਕਰਦੇ ਹੋਏ ਲੁੱਟ ਨੂੰ ਅੰਜਾਮ ਦਿੱਤਾ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਲੁਟੇਰਿਆਂ ਨੂੰ ਪਛਾਣ ਲਿਆ ਸੀ, ਪਰ ਡਰ ਦੇ ਮਾਹੌਲ ਦੇ ਕਾਰਨ ਕਿਸੇ ਨੇ ਇੰਟਰਫੇਅਰ ਨਹੀਂ ਕੀਤਾ। ਪੁਲਿਸ ਨੇ ਤਿੰਨਾਂ ਆਰੋਪੀਆਂ ਦੇ ਘਰਾਂ ਦੇ ਉੱਤੇ ਛਾਪੇ ਮਾਰੇ ਹਨ, ਪਰੰਤੂ ਹਜੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਸਕੀ। ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਲੁੱਟ ਤੋਂ ਬਾਅਦ ਆਰੋਪੀ ਕੱਪੜੇ ਬਦਲ ਕੇ ਪੈਦਲ ਹੀ ਇਲਾਕੇ ਤੋਂ ਬਾਹਰ ਨਿਕਲੇ ਹਨ। ਦੱਸ ਦੇ ਕਿ ਇਹ ਪੂਰੀ ਘਟਨਾ ਕੋਲ ਦੇ ਇੱਕ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਈ, ਜਿਸ ਦੇ ਕੇ ਵਿੱਚ ਤਿੰਨੇ ਜਣੇ ਕੱਪੜੇ ਅਤੇ ਬੈਗ ਬਦਲਦੇ ਹੋਏ ਨਜ਼ਰ ਆਏ। ਸੀਸੀਟੀਵੀ ਫੁਟੇਜ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਤਿੰਨ ਲੁਟੇਰੇ ਪਿਸਟਲ ਅਤੇ ਹਥਿਆਰ ਲੈ ਕੇ ਦੁਕਾਨ ਦੇ ਵਿੱਚ ਵੜ ਜਾਂਦੇ ਨੇ, ਜਿਸ ਤੋਂ ਕਿ ਬਾਅਦ ਦੁਕਾਨ ਮਾਲਿਕ ਦਾ ਬੇਟਾ ਘਬਰਾ ਜਾਂਦਾ ਹੈ ਅਤੇ ਚਿੱਲਾਣ ਲੱਗਦਾ ਹੈ। ਇਸ ਦੌਰਾਨ ਦੁਕਾਨ ਦੇ ਮਾਲਿਕ ਦੁਕਾਨਦਾਰ ਦੇ ਮਾਲਿਕ ਦੇ ਬੇਟੇ ਨੇ ਸ਼ੋਰ ਵੀ ਮਚਾਇਆ, ਜਿਸ ਤੋਂ ਕਿ ਬਾਅਦ ਇੱਕ ਲੁਟੇਰੇ ਨੇ ਤੇਜ਼ਧਾਰ ਹਥਿਆਰ ਤੋਂ ਦੁਕਾਨ ਦੇ ਕਾਊਂਟਰ ਦਾ ਸ਼ੀਸ਼ਾ ਤੋੜ ਦਿੱਤਾ ਤੇ ਬਾਕੀ ਦੋਨੇ ਸਾਥੀ ਦੁਕਾਨ ਤੋਂ ਗਹਿਣੇ ਚੁਰਾਉਣ ਲੱਗ ਗਏ ਅਤੇ ਕਾਊਂਟਰ ਦਾ ਸ਼ੀਸ਼ਾ ਤੋੜਨ ਤੋਂ ਬਾਅਦ ਉੱਥੋਂ ਗਹਿਣੇ ਕੱਢਣ ਬਾਅਦ ਲੁਟੇਰੇ ਪਿਸਤਲ ਦਿਖਾ ਕੇ ਉਸ ਨੂੰ ਜਾਨ ਤੋਂ ਮਾਰਨ ਦੀ ਧਮਕੀ ਵੀ ਦੇਣ ਲੱਗੇ ਤੇ ਲੁਟੇਰਿਆਂ ਨੇ ਦੁਕਾਨ ਮਾਲਿਕ ਨੂੰ ਤਿਜੋਰੀ ਤੋਂ ਪੈਸੇ ਕੱਢਣ ਲਈ ਕਿਹਾ। ਲਗਾਤਾਰ ਦੋ ਮਿੰਟ ਤੱਕ ਲੁਟੇਰੇ ਦੁਕਾਨ ਤੋਂ ਗਹਿਣੇ ਅਤੇ ਨਗਦੀ ਲੁੱਟਦੇ ਰਹੇ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜਦੋਂ ਲੁਟੇਰੇ ਫਰਾਰ ਹੋਏ ਤਾਂ ਦੁਕਾਨ ਮਾਲਿਕ ਦੇ ਬੇਟੇ ਨੇ ਬਾਹਰ ਨਿਕਲ ਕੇ ਫਿਰ ਤੋਂ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ, ਪਰ ਲੁਟੇਰੇ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਚੁੱਕੇ ਸਨ। ਸੁਨਿਆਰਾ ਬਾਜ਼ਾਰ ਦੇ ਵਪਾਰੀਆਂ ਨੇ ਧਮਕੀ ਦਿੱਤੀ ਹੈ ਕਿ ਜੇਕਰ ਆਰੋਪੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਉਹ ਜਲਦ ਹੀ ਦੁਕਾਨਾਂ ਬੰਦ ਕਰਕੇ ਧਰਨਾ ਪ੍ਰਦਰਸ਼ਨ ਕਰਨ ਦੇ ਉੱਤੇ ਮਜਬੂਰ ਹੋ ਜਾਣਗੇ। ਪੁਲਿਸ ਫਿਲਹਾਲ ਇਹ ਪਤਾ ਲਗਾਉਣ ਦੇ ਵਿੱਚ ਜੁਟੀ ਹੋਈ ਹੈ ਕਿ ਤਿੰਨੇ ਆਰੋਪੀ ਕੈਂਪ ਤੋਂ ਬਾਹਰ ਨਿਕਲਣ ਤੋਂ ਬਾਅਦ ਕਿੱਥੇ ਗਏ। ਆਰੋਪੀਆਂ ਦਾ ਅਪਰਾਧਿਕ ਰਿਕਾਰਡ ਵੀ ਸਾਹਮਣੇ ਆਇਆ ਹੈ। ਕਰਨ ਦੇ ਉੱਤੇ ਹੱਤਿਆ ਦੇ ਪ੍ਰਯਾਸ ਦਾ ਮਾਮਲਾ ਦਰਜ ਹੈ ਅਤੇ ਉਹ ਚਾਰ ਸਾਲ ਜੇਲ੍ਹ ਦੀ ਸਜ਼ਾ ਕੱਟ ਕੇ ਬੇਲ ਤੇ ਬਾਹਰ ਹੈ। ਗਗਨ ਸ਼ਰਾਬ ਤਸਕਰੀ ਦੇ ਵਿੱਚ ਜੇਲ੍ਹ ਜਾ ਚੁੱਕਿਆ ਹੈ, ਜਦੋਂ ਕਿ ਕੁਸ਼ਲ ਕੁਝ ਮਹੀਨੇ ਪਹਿਲਾਂ ਸੱਤਾ ਪਾਰਟੀ ਦੇ ਇੱਕ ਯੁਵਾ ਨੇਤਾ ਦੇ ਨਾਲ ਅਕਸਰ ਵੇਖਿਆ ਗਿਆ ਸੀ। ਇਸ ਵਾਰਦਾਤ ਤੋਂ ਬਾਅਦ ਪੂਰੇ bhargav camp ਖੇਤਰ ਦੇ ਵਿੱਚ ਦਹਿਸ਼ਤ ਅਤੇ ਆਕਰੋਸ਼ ਦਾ ਮਾਹੌਲ ਹੈ। ਪੁਲਿਸ ਦਾ ਕਹਿਣਾ ਹੈ ਕਿ ਆਰੋਪੀਆਂ ਦੀ ਗ੍ਰਿਫਤਾਰੀ ਜਲਦ ਹੀ ਕੀਤੀ ਜਾਵੇਗੀ ਅਤੇ ਇਸ ਘਟਨਾ ਦੇ ਪਿੱਛੇ ਦੀ ਪੂਰੀ ਸਾਜ਼ਿਸ਼ ਦਾ ਖੁਲਾਸਾ ਜ਼ਰੂਰ ਕੀਤਾ ਜਾਵੇਗਾ। ਪੰਜਾਬ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Punjabi by nature, only on India News Punjab digital.